ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਗੱਬਣ ਵੱਛੀ ਜੀ, ਇੱਕ ਬੱਚਾ ਖੀਰੀ ਵੱਛੀ ਤੇ ਇੱਕ ਤੋਕੜ ਗੱਬਣ ਮੱਝ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਂ ਕੁਲਜੀਤ ਸਿੰਘ ਜੀ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਆ ਬਾਈ, ਤਿੰਨ ਨਾਗ ਆ ਜੀ। ਅੱਜ ਮੱਝ ਤੋਂ ਸ਼ੁਰੂ ਕਰਦੇ ਆ ਬਾਈ।
ਹਾਂ ਹਾਂਜੀ ਤਿੰਨ।
ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਆਪਣੇ ਘਰ ਦੋ ਹੀ ਮੱਝ ਆ ਬਾਈ, ਤੂੰ ਤਾਂ ਆਉਂਦੇ ਜਾਂਦੇ ਨੇ ਦੇਖੀ ਹੋਈ ਆ ਇਹ।
ਠੀਕ ਆ ਜੀ। ਹਾਂਜੀ,
ਇਹ ਐਤਕੀ ਆਪਣੇ ਕੋਲੇ ਤੀਜਾ ਸੂਆ ਸੂਈ ਸੀਗੀ।
ਸੂਈ ਸੀਗੀ ਜੀ।
ਹਾਂ, ਇਹ ਚੌਥੇ ਹਫ਼ਤੇ ਗੱਭਣ ਆ ਇਹ।
ਚੌਥੇ ਵਾਸਤੇ ਗੱਭਣਾ। ਕਿੰਨੇ ਸਮੇਂ ਦੀ ਹੈ ਜੀ?
ਇਹ ਅੱਜ ਤਿੰਨ ਦਿਨ ਹੋ ਗਏ, ਚਾਰ ਮਹੀਨੇ।
ਚਾਰ ਹੀ ਮੰਨ ਕੇ ਆਵੇ, ਚਾਰ ਮਹੀਨਿਆਂ ਦੀ ਗੱਭਣ।
ਹਾਂ, ਚਾਰ ਮੰਨ ਲਏ, ਚਾਰ ਮਹੀਨੇ ਜਿਹੜੇ ਰਾਈਟ ਆ ਤਿੰਨ ਦਿਨ ਆ।
ਠੀਕ ਆ ਜੀ।
ਹਾਂਜੀ, ਦੁੱਧੋਂ ਜੀ ਇਹ ਡਰਾਈ ਹੋ ਗਈ।
ਤੇ ਦੁੱਧੋ ਜੀ ਥਣ ਪਾਸ ਕਰਾ ਦੂ?
ਮੈਂ ਕਹਿੰਦਾ ਜੀ ਹਾਂ, ਉਵੇਂ ਤਾਂ ਦੁੱਧ ਚੋਨੇ ਆ ਦਿਓ ਕਿਲੋ ਅਸੀਂ।
ਠੀਕ ਹੈ ਜੀ,
ਥਣਾ ਦੀ ਗਾਰੰਟੀ ਆ ਬਾਈ, ਜੇ ਕੱਲ੍ਹ ਅੱਜ ਆਪਾਂ ਇਹਨੂੰ ਪੈਂਹਠ ਹਜ਼ਾਰ ਦੀ ਦੇਣਾ, ਜੇ ਕੱਲ ਨੂੰ ਆਪਾਂ ਨੂੰ ਕਿਸੇ ਨੇ ਗੱਭਣ ਮੋੜਨੀ ਆ, ਆਪਾਂ ਵੀਡੀਓ ਤੇ ਕਹਿ ਰਹੇ ਆ ਇੱਕ ਲੱਖ ਪੰਜ ਹਜ਼ਾਰ ਦੀ ਆਪਣੀ ਆ।
ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਮਰਜ਼ੀ ਮੋੜ ਦੇਵੇ, ਲਿਖਤੀ ਰੂਪ ਚ ਭਾਵੇਂ ਗੱਲ ਕਰ ਲਵੇ ਆਪਣੇ ਨਾਲ।
ਦੁੱਧ ਕਿੰਨਾ ਦਿੱਤਾ ਸੱਜਰ ਨੇ ਬਾਈ ਇਹਨੇ?
ਬਈ ਇਹ ਚੌਦਾਂ ਕਿਲੋ ਦੁੱਧ ਸੀ, ਇਹ ਆਪਾਂ ਤਾਂ ਵੇਚਣੀ ਨਹੀਂ, ਆਪਣੇ ਘਰ ਦੀ ਸੀਗੀ, ਆਪਾਂ ਤਾਂ ਵੇਚਣੀ ਹੀ ਨਹੀਂ ਸੀ ਨਾ।
ਠੀਕ ਹੈ ਜੀ,
ਆਪਣੀ ਮਜਬੂਰੀ ਇਹ ਹੋ ਗਈ, ਆਪਣੇ ਦੁੱਧ ਘਰਾਂ 'ਚ ਬਹੁਤ ਲੱਗਾ ਵਾ।
ਠੀਕ ਹੈ ਜੀ।
ਐਤਕੀ ਜਿਹੜੇ ਗਰਮੀ 'ਚ ਸੂਏ ਪਸ਼ੂ, ਐਤਕੀ ਉਹਨਾਂ ਨੇ ਦੁੱਧ ਨਹੀਂ ਦਿੱਤਾ ਜੀ, ਗਰਮੀ ਲੰਮੀ ਪਈ ਕਰ, ਉਹ ਉਸੇ ਦੀ ਮਾਰ ਇਹਨੂੰ ਪਈ ਹੈ ਜੀ।
ਗਰਮੀ ਜ਼ਿਆਦਾ ਪੈ ਗਈ ਜੀ, ਕਿਉਂਕਿ ਪਹਿਲਾਂ ਡਰਾਈ ਹੋ ਗਈ ਹੈ।
ਪਹਿਲਾਂ ਡਰਾਈ ਹੋ ਗਈ ਜੀ, ਨਹੀਂ ਤਾਂ ਇਹ ਸੱਤਵੇਂ ਮਹੀਨੇ ਤਾਈਂ ਦੁੱਧ ਦਿੰਦੀ ਸੀਗੀ।
ਠੀਕ ਹੈ ਜੀ,
ਸਾਡੀ ਮਜਬੂਰੀ ਆ, ਘਰਾਂ 'ਚ ਦੁੱਧ ਮਿਸਤਰੀਆਂ ਦਾ ਦੁੱਧ ਜਾਂਦਾ ਆਪਣੇ ਬਹੁਤ ਘਰਾਂ 'ਚ, ਉਹਦੇ ਕਾਰਨ ਮੈਨੂੰ ਮੈਂ ਲੈਣੀ ਪਈ।
ਠੀਕ ਹੈ ਜੀ। ਉਹ ਫਿਰ ਦੁੱਧ ਵੀ ਪੂਰਾ ਕਰਕੇ ਦੇਣਾ ਹੁੰਦਾ।
ਹਾਂ, ਜਿਹੜੇ ਕਿਸੇ ਨੇ ਵੀ ਆਪਾਂ ਨੂੰ ਵਾਪਸ ਕਰਨੀ ਹੋਵੇ, ਆਪਾਂ ਇੱਕ ਲੱਖ ਤੋਂ ਵੱਧ, ਪੰਜ ਤੋਂ ਵੀ ਵੱਧ ਲਵਾਂਗੇ।
ਠੀਕ ਹੈ ਜੀ,
ਇੱਕ ਲੱਖ ਪੰਜ ਦਾ ਤਾਂ ਆਪਾਂ ਵਾਅਦਾ ਕਰਦੇ ਹਾਂ, ਉਦੋਂ ਵੀ ਵੱਧ ਲੈ ਲਾਂਗੇ। ਪੈਂਹਠ ਹਜ਼ਾਰ ਦੀ ਨੈਟ ਦੇਣੀ ਹੈ ਜੀ।
ਠੀਕ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾ, ਤੋੜ ਕੇ ਦਿਖਾ ਦੀ ਵੀਰੇ।
ਹਾਂ, ਬਾਕੀ ਬਾਈ ਜੀ ਤੁਸੀਂ ਦੇਖ ਲਓ ਵਜਨ ਵਜੂਦ 'ਚ ਵੀ ਕਿੰਨੇ ਦੀ, ਆਪ ਹੀ ਗਿਣ ਲਓ ਤੁਸੀਂ।
ਤੇ ਸੀਮਨ ਕਿਹੜਾ ਲੱਗਿਆ ਬਈ ਇਹਦੇ?
ਸੀਮਨ ਵੀਰੇ ਯਾਰ ਇਹਦੇ ਉਹਦਾ ਮੇਰਾ ਹੈਗਾ ਵਾ ਸਟਰਾ ਤੇ ਉਹਦਾ ਹੈ ਅਸਾਰ ਬੁੱਲ ਧਰਮਾ ਤੋਂ ਪ੍ਰੈਗਨੈਂਟ ਆ ਜੀ।
ਠੀਕ ਹੈ ਜੀ, ਰੱਖਿਆ ਵਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਅਸਾਰ ਦਾ ਧਰਮਾ ਬੁੱਲ ਆ ਜਿਹੜਾ, ਉਹ ਤੋਂ ਪ੍ਰੈਗਨੈਂਟ ਆ।
ਉਹਦਾ ਰਿਕਾਰਡ ਬਾਈ ਕੋਲ ਲੈ ਲਿਓ ਜੀ।
ਹਾਂ
ਸੱਜਰ ਨੇ ਚੌਦਾਂ ਕਿਲੋ ਦਿੱਤਾ, ਹੁਣ ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ ਆ। ਮੋੜ ਲਿਆਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਰ ਸ਼ਾਂਕ ਭੋਰਾ ਵੀ ਨਹੀਂ ਜੀ। ਦੁੱਧੋਂ ਇਸ ਵਾਸਤੇ ਡਰਾਈ ਆ ਜੀ, ਥਣ ਜ਼ਰੂਰ ਪਾਸ ਕਰਾ ਦੂਗੀ ਜੀ।
ਹਾਂਜੀ, ਬਾਕੀ ਜੀ
ਡਿਮਾਂਡ ਆ ਪੈਂਹਠ ਹਜ਼ਾਰ ਰੁਪਿਆ, ਵਿੱਚੋਂ ਥੋੜਾ ਘਣਾ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ।
ਬਾਕੀ ਇਹ ਗਰਮੀ 'ਚ ਸੂਣਾ ਜੀ, ਜਦੋਂ ਦੁੱਧ ਨਹੀਂ ਹੋਣਾ ਉਸੇ ਦਿਨਾਂ 'ਚ ਹੀ ਫੇਰ ਇਹਨੇ ਸੂਣਾ ਜਾ ਕੇ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਅੱਗੇ ਬਈ ਇਹ ਵੱਛੀ ਦੀ ਉਮਰ ਕਿੰਨੀ ਕੁ ਹੈ ਜੀ?
ਇਹ ਗਿਆਰਾਂ ਮਹੀਨਿਆਂ ਦੀ ਆ, ਦੋਨੇ ਖੀਰੀਆਂ ਹੀ ਆ।
ਦੋਨੇ ਖੀਰੀਆਂ ਹੀ ਆ।
ਆਪਣੇ ਘਰੇ ਪ੍ਰੈਗਨੈਂਟ ਹੋਈ ਆ, ਇਹਦੀ ਵੀਡੀਓ ਹੈਗੀ ਆ।
ਕਿੰਨੇ ਸਮੇਂ ਦੀ ਗੱਭਣ ਹੈ ਜੀ?
ਅੱਜ ਇੱਕ ਮਹੀਨਾ ਤੇ ਪੰਜ ਦਿਨ ਹੋ ਗਏ, ਮੈਂ ਕਿੱਟ ਤੇ ਪਾਸ ਕਰ ਲਈ ਆ।
ਕਿੱਟ ਤੇ ਪਾਸ ਹੋ ਗਈ।
ਕਿੱਟ ਤੇ ਪਾਸ ਹੋਈ ਆ, ਹੱਥ ਨਾਲ ਉਹ ਵੀਹਾਂ ਦਿਨਾਂ ਨੂੰ ਬਾਅਦ ਚ ਕਰਵਾ ਲਵੇ ਜੇ ਕਿਸੇ ਨੇ ਬੰਦੇ ਨੇ ਤਸੱਲੀ ਕਰਨੀ। ਕਿੱਟ ਤੇ ਚੈੱਕ ਪਾਸ ਹੋ ਗਈ ਆ, ਉਹਨੂੰ ਕੋਈ ਮੰਨਣਾ ਮੰਨ ਲੈ, ਨਹੀਂ ਆਪਦੀ ਕਿੱਟ ਤੇ ਦੁਬਾਰਾ ਕਰ ਲੇ, ਜਿਵੇਂ ਵੀ ਅਗਲੇ ਦਾ ਦਿਲ ਕਰਦਾ ਉਵੇਂ ਉਹ ਚੀਜ਼ ਨੂੰ ਕਰ ਲੇ।
ਠੀਕ ਹੈ ਜੀ। ਦੁਬਾਰਾ ਆਪਦੀ ਕਿੱਟ ਤੇ ਪਾਸ ਕਰਕੇ ਲੈ ਜੇ।
ਹਾਂ, ਕਰ ਲਵੇ। ਆਪਣੇ ਜਿੱਦੇ ਟੀਕਾ ਭਰਾਇਆ ਉਦੋਂ ਦੀ ਵੀਡੀਓ ਵੀ ਹੈਗੀ ਆ, ਇਹਦਾ ਸੀਮਨ ਵੀ ਹੈਗਾ ਬੋੜੇ।
ਉਦੋਂ ਸੀਮਨ ਵੀ ਹੈਗਾ।
ਹਾਂ,
ਠੀਕ ਆ ਬਾਈ, ਦੋਨੇ ਖੀਰੀਆਂ ਹੀ ਆ ਜੀ।
ਦੋਨੇ ਖੀਰੀਆਂ ਹੀ ਆ।
ਠੀਕ ਆ ਬਾਈ, ਚਾ ਫੋਟ ਛਾਂਗ ਤਾਂ ਕਿਸੇ ਦੇ ਨਹੀਂ।
ਮੈਂ ਕਹਿੰਦਾ ਜੀ ਭੋਰਾ ਵੀ ਨਹੀਂ ਆ, ਵੱਛੀ ਦੇਖ ਲਓ ਜੀ।
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਹੈ, ਚੈੱਕ ਕਰ ਸਕਦੇ ਹੋ।
ਹਾਂ ਹਾਂ
ਚੈੱਕ ਕਰੋ, ਸੋਹਣੀ ਫੇਸ ਕੁਆਲਿਟੀ, ਰੰਗ ਰੂਪ ਦੀ ਪੂਰੀ ਚੰਗੀ ਆ। ਆ ਦੋ ਨੰਬਰ ਵਾਲੀ ਗੱਭਣ ਆ ਜੀ।
ਹਾਂਜੀ ਹਾਂਜੀ, ਆਹ ਦੋ ਨੰਬਰ।
ਠੀਕ ਆ ਜੀ, ਫੇਸ ਕੁਆਲਿਟੀ ਇਹਦੀ ਵੀ ਸੋਹਣੀ ਆ। ਇਹਦੀ ਕਿੰਨੀ ਉਮਰ ਆ ਦੋ ਨੰਬਰ ਵਾਲੀ ਜੀ?
ਇਹਦੀ ਸਾਢੇ ਚੌਦਾਂ ਮਹੀਨੇ ਜੀ, ਥਣ ਵੇਖ ਲਓ ਲੱਗਾ।
ਠੀਕ ਆ ਜੀ, ਹਜੇ ਦੰਦ ਸਿੱਟੇ ਨਹੀਂਗੇ।
ਨਾ ਨਾ ਜੀ, ਖੀਰੀਆਂ ਹੀ ਆ।
ਠੀਕ ਹੈ ਜੀ।
ਹੂੰ
ਬਾਕੀ ਤੇ ਇਹਨਾਂ ਦੀ ਡਿਮਾਂਡ ਬਾਈ?
ਇਹ ਜੋੜਾ ਹੀ ਬਈ ਆਪਾਂ ਪਚਵੰਜਾ ਹਜ਼ਾਰ ਦਾ ਦੇਣਾ ਜੋੜਾ ਹੀ।
ਜੋੜਾ ਜੇ ਕੱਲੀ ਕੱਲੀ ਫੋਨ ਤੇ ਕਰ ਲੈ।
ਹਾਂ, ਕੱਲੀ ਕਰ ਲਾਂਗੇ ਜ਼ਿਆਦਾਤਰ ਬਈ, ਇਹ ਕੱਲੂ ਹੀ ਹੁਣ ਜੋ ਚੈੱਕ ਪਾਸ ਹੋ ਗਈ ਆ, ਹੋਰ ਵੀਹਾਂ ਦਿਨਾਂ ਨੂੰ ਤੁਹਾਨੂੰ ਪਤਾ ਕੱਲੀ ਪੰਤਾਲੀ ਹਜ਼ਾਰ ਦੀ ਹੈ।
ਹਾਂਜੀ, ਸਹੀ ਗੱਲ ਹੈ ਜੀ। ਜੋੜਾ ਪਚਵੰਜਾ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ।